ਪੰਜਾਬ 'ਚ ਵੀ ਸਤਾਈ ਪਰਸੈਂਟ ਰਿਜ਼ਰਵੇਸ਼ਨ ਬੈਕਵਰਡ ਕਲਾਸ ਨੂੰ ਬਹੁਜਨ ਸਮਾਜ ਪਾਰਟੀ ਯੂਪੀ ਦੀ ਤਰ੍ਹਾਂ ਦੇਊਗੀ। ਪੰਜਾਬ ਦੇ ਵਿੱਚ ਤੁਸੀਂ ਦੇਖੋ, ਸੰਗਰੂਰ, ਬਠਿੰਡਾ, ਉਧਰ ਪੰਚਾਇਤਾਂ ਦੀਆਂ ਜ਼ਮੀਨਾਂ ਜ਼ਿਆਦਾ, ਪੰਚਾਇਤੀ ਜ਼ਮੀਨ ਦੇ ਠੇਕੇ ਤੇ ਵੀ ਝਗੜੇ ਹੁੰਦੇ, ਉੱਥੇ ਵੀ ਪੁਲਿਸ ਡੰਡਾ ਫੇਰਦੀ। ਤੋ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ, ਭਾਰਤੀय ਸ਼ਰਨਾਰਥੀ ਅੰਦੋਲਨ, ਦੇਸ਼ ਦੇ ਪੱਚੀ ਕਰੋੜ ਲੋਕਾਂ ਕੋਲ ਅੱਜ ਤੱਕ ਘਰ ਨਹੀਂ ਹੈ। ਦਿੱਲੀ ਦਾ ਇਲੈਕਸ਼ਨ ਹੋਇਆ, ਅਮਿਤ ਸ਼ਾਹ ਵੀ ਕਹਿੰਦਾ ਸੀ ਕਿ ਜਿਹੜੀ ਝੁੱਗੀ 'ਚ ਤੁਸੀਂ ਰਹਿੰਦੇ ਹੋ, ਝੁੱਗੀ ਵਾਲਿਓ, ਜੇ ਕੇਜਰੀਵਾਲ ਆ ਗਿਆ ਤਾਂ ਇਹ ਝੌਂਪੜੀ ਨਹੀਂ ਬਚਣੀ। ਔਰ ਕੇਜਰੀਵਾਲ ਦੂਜੇ ਦਿਨ ਝੌਂਪੜੀਆਂ 'ਚ ਪਹੁੰਚ ਗਿਆ ਕਿ ਤੁਹਾਡੀ ਝੌਂਪੜੀ ਨੂੰ ਕੋਈ ਹਿਲਾ ਨਹੀਂ ਸਕਦਾ। ਕਾਂਸ਼ੀ ਰਾਮ ਸਾਹਿਬ ਨੇ ਕੀ ਕਿਹਾ ਕਿ ਦਿੱਲੀ ਦਾ ਤਖਤ ਬੀਐਸਪੀ ਨੂੰ ਮਿਲੇਗਾ ਤਾਂ ਪੱਚੀ ਕਰੋੜ ਬੇਘਰਿਆਂ ਨੂੰ ਘਰ ਬਣਾ ਕੇ ਦੇਣ ਦਾ ਕੰਮ ਬਹੁਜਨ ਸਮਾਜ ਪਾਰਟੀ ਕਰਨਾ ਚਾਹੁੰਦੀ, ਕਿਉਂਕਿ ਉਹ ਕੌਣ ਨੇ? ਉਹ ਇਸ ਦੇਸ਼ ਦੇ ਸਮੰਤਵਾਦੀ ਆਤੰਕਵਾਦ ਦਾ ਸ਼ਿਕਾਰ ਲੋਕ ਨੇ। ਭਾਰਤੀय ਸ਼ਰਨਾਰਥੀ ਅੰਦੋਲਨ ਸਾਹਿਬ ਕਾਂਸ਼ੀ ਰਾਮ ਨੇ ਦਿੱਤਾ, ਭਾਰਤੀ ਦਸਤਕਾਰੀ ਦਿੱਤਾ, ਭਾਰਤੀ ਸਫਾਈ ਕਰਮਚਾਰੀ ਦਾ ਦਿੱਤਾ। ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਭਾਰਤੀ ਕਿਸਾਨ ਮਜ਼ਦੂਰ ਅੰਦੋਲਨ ਦਿੱਤਾ। ਤੋ ਗੁਲਾਮਾਂ ਨੂੰ ਇਹ ਸੋਚਣਾ ਪਏਗਾ, ਇੱਕ ਸੌ ਇਕੱਤੀ ਮੈਂਬਰ ਪਾਰਲੀਮੈਂਟ ਦੇਸ਼ ਦੀ ਪਾਰਲੀਮੈਂਟ 'ਚ ਬੈਠੇ, ਚੌਂਤੀ ਐਮਐਲਏ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਪੰਜਾਬ ਦੀ ਅਸੈਂਬਲੀ 'ਚ ਬੈਠੇ, ਲੇਕਿਨ ਜ਼ੁਲਮ ਜ਼ਿਆਦਤੀ ਦੇ ਖਿਲਾਫ ਕਿਸੇ ਦੀ ਜ਼ਬਾਨ ਨਹੀਂ ਖੁੱਲਦੀ। ਅਟਲ ਬਿਹਾਰੀ ਦੀ ਸਰਕਾਰ ਵੇਲੇ ਜਦੋਂ ਅਟਲ ਬਿਹਾਰੀ ਦੀ ਸਰਕਾਰ ਨੇ ਸੰਵਿਧਾਨ ਬਦਲਣੇ ਲਈ ਸੰਵਿਧਾਨ ਸਮੀਖਿਆ ਕਮਿਸ਼ਨ ਬਿਠਾਇਆ, ਤਾਂ ਤਿੰਨ ਐਮਪੀ ਬਹੁਜਨ ਸਮਾਜ ਪਾਰਟੀ ਦੇ ਜਦੋਂ ਸਰਕਾਰ ਦੇ ਖਿਲਾਫ ਨੋ ਕੌਨਫੀਡੈਂਸ ਆਇਆ ਤਾਂ ਤਿੰਨ ਐਮਪੀਆਂ ਨੇ ਦਿੱਲੀ ਦਾ ਤਖਤ ਪਲਟ ਕੇ ਰੱਖ ਦਿੱਤਾ ਸੀ। ਬਹੁਜਨ ਸਮਾਜ ਅਣਖ ਦੇ ਅੰਦੋਲਨ ਚੋਂ ਜਿੱਤ ਕੇ ਗਏ ਸੀ, ਤੁਹਾਡੀ ਵੋਟ ਨਾਲ ਜਿੱਤ ਕੇ ਗਏ ਸੀ।
ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਆਜ਼ਾਦੀ ਦੇ ਅਠੱਤਰ ਸਾਲ ਕਾਂਗਰਸ, ਬੀਜੇਪੀ, ਪੰਜਾਬ ਚ ਅਕਾਲੀ, ਆਮ ਪਾਰਟੀ ਸਭ ਅਜਮਾਏ ਆ, ਲੇਕਿਨ ਇਸ ਵਾਰ ਅਸੀਂ ਏਜੰਡਾ ਬਦਲ ਕੇ ਚੱਲ ਰਹੇ। ਇਸ ਵਾਰ ਅਸੀਂ ਸ਼ਹੀਦਾਂ ਦੀ ਧਰਤੀ ਤੋਂ ਪੰਜਾਬ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਤੁਸੀਂ ਇਹਨਾਂ ਸਾਰਿਆਂ ਨੂੰ ਅਜਮਾਇਆ ਔਰ ਇਹਨਾਂ ਨੇ ਪੰਜਾਬ ਬਰਬਾਦ ਕਰ ਦਿੱਤਾ, ਤਬਾਹ ਕਰ ਦਿੱਤਾ। ਇਸ ਬਰਬਾਦੀ ਚੋਂ ਅਗਰ ਪੰਜਾਬ ਨੂੰ ਉਭਾਰਨਾ ਹੈ ਤਾਂ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ। ਔਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਅਗਰ ਦੇਣਾ ਹੈ ਤਾਂ ਤੁਸੀਂ ਸਾਰਾ ਕੇਡਰ ਬੈਠੇ ਆ ਬੀਐਸਪੀ ਦਾ, ਤਾਂ ਸਾਨੂੰ ਪਹਿਲਾਂ ਆਪਣੇ ਆਪ ਨੂੰ ਚੁਸਤ ਔਰ ਦਰੁਸਤ ਕਰਨਾ ਪਏਗਾ। ਸਾਨੂੰ ਆਪਣੇ ਨਾਰਿਆਂ ਵਿੱਚ ਜਾਨ ਪਾਣੀ ਪਏਗੀ, ਸਾਨੂੰ ਆਪਣੇ ਇਕੱਠਾਂ ਵਿੱਚ ਜਾਨ ਪਾਣੀ ਪਏਗੀ। ਤੁਸੀਂ ਦੇਖਦੇ ਆ ਰੋਜ਼ ਅਖਬਾਰਾਂ 'ਚ ਛਪਦਾ ਰੋਜ਼ਾਨਾ ਕਿ ਹੁਣ ਉਸ ਸ਼ਹਿਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ। ਪੰਜਾਬ ਦੀ ਜਵਾਨੀ ਨੂੰ ਡਰੱਗ ਮਾਫੀਆ, ਨਸ਼ਿਆਂ ਦਾ ਵਪਾਰੀ ਖਾ ਰਿਹਾ ਹੈ। ਔਰ ਜਿਹੜੇ ਨੌਜਵਾਨ ਇੱਕ ਵਾਰ ਉਹਨਾਂ ਦੇ ਚੱਕਰ 'ਚ ਆ ਜਾਂਦੇ ਆ, ਕਈ ਵਾਰ ਮਾਂ-ਬਾਪ ਤੋਂ ਵੀ ਡੰਡੇ ਨਾਲ ਪੈਸਾ ਮੰਗਦੇ ਆ। ਤਾਂ ਬਹੁਜਨ ਸਮਾਜ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਅਕਾਲੀ ਬੀਜੇਪੀ ਦਸ ਸਾਲ ਸੱਤਾ 'ਚ ਰਹੇ, ਪੰਜ ਸਾਲ ਕਾਂਗਰਸ ਸੱਤਾ 'ਚ ਰਹੀ, ਤਿੰਨ ਸਾਲ ਤੋਂ ਆਮ ਪਾਰਟੀ ਸਰਕਾਰ ਚਲਾ ਰਹੀ ਹੈ। ਆਮ ਪਾਰਟੀ ਨੇ ਗਰੰਟੀ ਦਿੱਤੀ ਸੀ, ਗਰੰਟੀ ਕਿ ਤੁਸੀਂ ਸਾਨੂੰ ਮੌਕਾ ਦਿਓ, ਜਿਹੜੇ ਨਸ਼ਿਆਂ ਦੇ ਵਪਾਰੀ ਦਸ ਸਾਲਾਂ ਅਕਾਲੀਆਂ ਦੇ ਕਾਬੂ ਨਹੀਂ ਆਏ, ਭਾਜਪਾਈਆਂ ਦੇ ਕਾਬੂ ਨਹੀਂ ਆਏ, ਕਾਂਗਰਸ ਤੋਂ ਕੰਟਰੋਲ ਨਹੀਂ ਹੋਏ, ਅਸੀਂ ਤਿੰਨ ਮਹੀਨੇ 'ਚ ਕਹਿੰਦੇ ਸੀ ਖਤਮ ਕਰਾਂਗੇ। ਲੇਕਿਨ ਅੱਜ ਵੀ ਡਰੱਗ ਮਾਫੀਆ ਬੇਲਗਾਮ ਹੈ। ਅਸੀਂ ਇਹ ਐਲਾਨ ਕਰਕੇ ਕਹਿੰਦੇ ਕਿ ਜਦੋਂ ਤੱਕ ਡਰੱਗ ਮਾਫੀਏ ਦਾ ਪੈਸਾ ਰਾਜਨੀਤਿਕ ਸਿਸਟਮ 'ਚ ਲੱਗਦਾ ਰਹੂਗਾ ਤਾਂ ਡਰੱਗ ਮਾਫੀਏ ਦਾ ਖਾਤਮਾ ਨਹੀਂ ਹੋ ਸਕਦਾ।
ਬਹੁਜਨ ਸਮਾਜ ਪਾਰਟੀ ਨੇ ਐਲਾਨ ਕੀਤਾ ਹੈ, ਪੰਦਰਾਂ ਮਾਰਚ ਨੂੰ Sahib ਕਾਂਸ਼ੀ ਰਾਮ ਜੀ ਦਾ ਜਨਮ ਦਿਨ ਹੈ। ਫਗਵਾੜੇ ਦੀ ਧਰਤੀ ਤੁਹਾਡੇ ਨਾਲ ਬਿਲਕੁਲ ਲੱਗਦੀ ਹੈ। ਫਗਵਾੜੇ ਦੀ ਦਾਣਾ ਮੰਡੀ 'ਚ ਸੂਬਾ ਪੱਧਰ ਤੇ ਬਹੁਜਨ ਸਮਾਜ ਪਾਰਟੀ ਵੱਲੋਂ Sahib ਕਾਂਸ਼ੀ ਰਾਮ ਜੀ ਦਾ ਜਨਮ ਦਿਨ ਮਨਾਇਆ ਜਾਣਾ ਔਰ ਪੰਦਰਾਂ ਮਾਰਚ ਤੋਂ ਪੰਜਾਬ ਦੇ ਵਿੱਚ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ ਬਹੁਜਨ ਸਮਾਜ ਪਾਰਟੀ ਸ਼ੁਰੂ ਕਰਨ ਜਾ ਰਹੀ ਪੰਜਾਬ ਦੀ ਧਰਤੀ ਤੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜਾ ਪੰਜਾਬ, ਜਿਹੜੀ ਪੰਜਾਬ ਦੀ ਜਵਾਨੀ, ਪੰਜਾਬ ਦੀਆਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਡਰੱਗ ਮਾਫੀਏ ਨੇ ਜਿਹੜੇ ਖਾ ਰਿਹਾ ਹੈ, ਅਸੀਂ ਇਹ ਫੈਸਲਾ ਕੀਤਾ, ਅਸੀਂ ਪੰਜਾਬ ਦੀ ਜਨਤਾ ਕੋਲ ਜਾਵਾਂਗੇ, ਮਾਵਾਂ ਕੋਲ ਜਾਵਾਂਗੇ, ਭੈਣਾਂ ਕੋਲ ਜਾਵਾਂਗੇ, ਧੀਆਂ ਕੋਲ ਜਾਵਾਂਗੇ ਕਿ ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਖੜ ਜਾਓ। ਅਸੀਂ ਤੁਹਾਨੂੰ ਪ੍ਰੋਮਿਸ ਦਿੰਦੇ ਆ ਕਿ ਦੋ ਹਜ਼ਾਰ ਸਤਾਈ ਚ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਮਿਲੇਗਾ ਤਾਂ ਪੰਜਾਬ ਦੇ ਵਿੱਚੋਂ ਡਰੱਗ ਮਾਫੀਏ ਦਾ ਖਾਤਮਾ ਸਭ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਕਰਨੇ ਦਾ ਕੰਮ ਕਰਕੇ ਦਿਖਾਊਗੀ। ਤੁਹਾਨੂੰ ਆਪਣੇ ਅੰਦਰ ਵਿਸ਼ਵਾਸ ਪੈਦਾ ਕਰਨਾ ਪਊਗਾ। ਵਿਸ਼ਵਾਸ ਕੀਤਾ ਕਾਂਗਰਸ ਤੇ ਤੁਸੀਂ, ਖਰੇ ਨਹੀਂ ਉਤਰੇ ਉਮੀਦ ਤੇ। ਦਸ ਸਾਲ ਅਕਾਲੀ ਬੀਜੇਪੀ ਤੇ, ਹੁਣ ਵੀ ਬੀਜੇਪੀ ਕੇਂਦਰ ਚ ਆ, ਦਿੱਲੀ 'ਚ ਸਰਕਾਰ ਬਣਾ ਕੇ ਵੀ ਅਗਰ ਉਹ ਪੰਜਾਬ ਦੇ ਡਰੱਗ ਮਾਫੀਏ ਨੂੰ ਫੜ ਨਹੀਂ ਪਾ ਰਹੇ, ਹੁਣ ਕਹਿੰਦੇ ਸਾਨੂੰ ਪੰਜਾਬ 'ਚ ਬਣਾ ਦਿਓ ਸਾਡੀ ਸਰਕਾਰ। ਪੰਜਾਬ 'ਚ ਬਣਾ ਕੇ ਕੀ ਚੰਦ ਚਾੜਨਗੇ? ਜਿਨ੍ਹਾਂ ਕੋਲ ਦਿੱਲੀ ਦਾ ਤਖਤ ਹੋਵੇ ਉਹਨਾਂ ਲਈ ਕੀ ਰੋਕ ਟੋਕ ਆ? ਨੀਅਤ ਔਰ ਨੀਤੀ ਦੇ ਵਿੱਚ ਇਹ ਸ਼ਾਮਲ ਨਹੀਂ ਹੈ। ਪੰਜਾਬ ਦੀ ਜਵਾਨੀ ਬਚਾਉਣੀ, ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ। ਹੁਣ ਤੁਸੀਂ ਦੇਖਦੇ ਆ, ਅਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰ ਲੈਣੇ ਆ। ਹੁਣ ਉਹ ਸੰਗਲ ਪਾ ਕੇ ਲੱਤਾਂ ਨੂੰ ਔਰ ਬਾਹਾਂ ਨੂੰ ਸੰਗਲ ਪਾ ਕੇ ਜਹਾਜ਼ ਤੇ ਲਿਆ ਕੇ ਅੰਮ੍ਰਿਤਸਰ ਸੁੱਟ ਰਹੇ। ਇਸ ਕਰਕੇ ਅਠੱਤਰ ਸਾਲ ਜਿਨ੍ਹਾਂ ਨੂੰ ਅਜਮਾ ਲਿਆ ਉਹਨਾਂ ਨੂੰ ਠੁਕਰਾਣਾ ਹੋਏਗਾ ਔਰ ਇੱਕ ਮੌਕਾ ਬਸਪਾ ਦੇ ਨਾਂ ਤੇ ਦੇਣਾ ਹੋਏਗਾ। ਅੱਜ ਸ਼ਹੀਦਾਂ ਦੇ ਸ਼ਹੀਦੀ ਦਿਨ ਤੇ ਸੰਕਲਪ ਕਰਕੇ ਜਾਣਾ ਹੋਏਗਾ। ਔਰ ਦੂਸਰਾ, ਦੋ ਹਜ਼ਾਰ ਨੌਂ ਦੇ ਵਿੱਚ ਰਾਈਟ ਰਾਈਟ ਟੂ ਐਜੂਕੇਸ਼ਨ ਜਿਹੜਾ ਫ੍ਰੀ ਐਂਡ ਕੰਪਲਸਰੀ the act ਬਣਿਆ, ਆਰਟੀਈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬੁੱਤ ਲਗਾਇਆ। ਉਹਨਾਂ ਨੇ ਗੱਲ ਇੱਥੋਂ ਸ਼ੁਰੂ ਕੀਤੀ, ਟੂ ਐਜੂਕੇਟ, ਸਿੱਖਿਅਤ ਹੋਵੋ। ਤੁਹਾਨੂੰ ਪਤਾ ਕਿ ਚਾਰ ਹਜ਼ਾਰ ਸਾਲ ਇਸ ਦੇਸ਼ ਦੇ ਅੰਦਰ ਸਕੂਲ ਨੂੰ ਤਾਲਾ ਲਗਾ ਕੇ ਰੱਖਿਆ ਗਿਆ ਸਾਡੇ ਬਜ਼ੁਰਗਾਂ ਦੇ ਲਈ। ਇਹਦਾ ਮਤਲਬ ਸਕੂਲਾਂ 'ਚ ਐਸਾ ਕੁਝ ਜ਼ਰੂਰ ਪਿਆ ਹੈ ਜਿਹਤੋਂ ਵਿਵਸਥਾ ਨੂੰ ਖਤਰਾ ਹੈ, ਜਿਹੜਾ ਵਿਵਸਥਾ ਨੂੰ ਝੰਜੋੜ ਸਕਦਾ ਹੈ, ਵਿਵਸਥਾ ਨੂੰ ਬਦਲ ਸਕਦਾ ਹੈ, ਵਿਵਸਥਾ ਨੂੰ ਪਲਟ ਸਕਦਾ ਹੈ। ਚਾਰ ਹਜ਼ਾਰ ਸਾਲ, ਲੇਕਿਨ ਉਹ ਤਾਲਾ ਅਗਰ ਸਕੂਲ ਨੂੰ ਜਿਹੜਾ ਬਾਹਰੋਂ ਤਾਲਾ ਲਾਇਆ ਸੀ ਤੁਹਾਡੀ ਸਾਡੀ ਐਂਟਰੀ ਦੇ ਲਈ, ਅਗਰ ਉਹ ਤਾਲਾ ਕਿਸੇ ਨੇ ਖੋਲ੍ਹਿਆ ਤਾਂ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਖੋਲ੍ਹਿਆ। ਹੁਣ ਜਿਹੜਾ ਹੁਕਮਰਾਨ ਹੈ, ਉਹ ਨਹੀਂ ਚਾਹੁੰਦਾ ਕਿ ਕੁਆਲਿਟੀ ਦੀ ਐਜੂਕੇਸ਼ਨ ਇਸ ਦੇਸ਼ ਦੇ ਗਰੀਬ ਦੇ ਬੱਚੇ ਨੂੰ ਵੀ ਮਿਲੇ। ਸਰਕਾਰੀ ਸਕੂਲਾਂ ਦੀ ਵਿਜ਼ਿਟ ਕਰੋ। ਬੀਐਸਪੀ ਦੇ ਲੀਡਰਾਂ ਨੂੰ ਮੇਰੀ ਬੇਨਤੀ ਹੈ ਕਿ ਕੁਛ ਨਾ ਕਰੋ, ਕਿਸੇ ਨਾਲ ਝਗੜਾ ਕਰਨਾ ਨਹੀਂ ਹੈ। ਆਪਣੇ ਇਲਾਕੇ ਦੇ ਸਰਕਾਰੀ ਸਕੂਲਾਂ 'ਚ ਜਾਓ, ਮੁੱਖ ਅਧਿਆਪਕ ਨੂੰ ਮਿਲੋ ਕਿ ਕਿੰਨੇ ਕੁੱਲ ਅਧਿਆਪਕਾਂ ਦੀਆਂ ਪੋਸਟਾਂ ਹੈ ਔਰ ਭਰੀਆਂ ਕਿੰਨੀਆਂ, ਖਾਲੀ ਕਿੰਨੀਆਂ। ਫਿਰ ਉਸ ਪਿੰਡ ਦੀ ਮੀਟਿੰਗ ਕਰ ਲਓ ਕਿ ਤੁਹਾਡੇ ਪਿੰਡ ਦੇ ਵਿੱਚ ਜੇ ਪੰਜਾਹ ਅਧਿਆਪਕ ਸੀਨੀਅਰ ਸੈਕੰਡਰੀ ਸਕੂਲ 'ਚ ਤਾਂ ਤੀਹ ਤਾਂ ਖਾਲੀ ਪਈਆਂ, ਪੜ੍ਹਾਈ ਕਿੱਥੋਂ ਹੋਏਗੀ? ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕੀਤਾ, ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ, ਮੁਫਤ ਔਰ ਲਾਜ਼ਮੀ ਪੜ੍ਹਾਈ ਗਰੀਬਾਂ ਦੇ ਬੱਚਿਆਂ ਲਈ ਪ੍ਰਾਈਵੇਟ ਸਕੂਲਾਂ 'ਚ ਵੀ, ਇਹ ਦੋ ਹਜ਼ਾਰ ਨੌਂ ਦਾ ਐਕਟ ਬਣਿਆ ਹੈ ਕੇਂਦਰ ਸਰਕਾਰ ਦਾ। ਸੋਲਾਂ ਸਾਲ ਹੋ ਗਏ, ਸੋਲਾਂ ਸੋਲਾਂ ਸਾਲਾਂ 'ਚ ਤਿੰਨੇ ਹੀ ਰਾਜਨੀਤਿਕ ਦਲ, ਚਾਰੇ, ਅਕਾਲੀ ਬੀਜੇਪੀ ਵੀ, ਕਾਂਗਰਸ ਵੀ, ਆਮ ਪਾਰਟੀ ਵੀ, ਚਾਰੇ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਨੇ ਉਹ ਕਾਨੂੰਨ ਲਾਗੂ ਨਹੀਂ ਕੀਤਾ। ਤਿੰਨ ਲੱਖ ਬੱਚੇ ਸਰਕਾਰੀ ਸਕੂਲਾਂ 'ਚ ਦਾਖਲਾ ਲੈਂਦੇ ਹਰ ਸਾਲ, ਤੇ ਤਿੰਨ ਲੱਖ ਜੇ ਪੱਚੀ ਪਰਸੈਂਟ ਦੇਖੀਏ, ਪਚੱਤਰ ਹਜ਼ਾਰ ਬੱਚੇ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਮੁਫਤ ਪੜ੍ਹਾਈ ਦੇ ਹੱਕਦਾਰ ਆ ਗਰੀਬ ਪਰਿਵਾਰਾਂ ਦੇ, ਉਸ ਕਾਨੂੰਨ ਨੂੰ ਲਾਗੂ ਕਰਨ ਤੋਂ ਬਾਅਦ, ਪਰ ਇਹਨਾਂ ਨੇ ਸੋਲਾਂ ਸਾਲ ਲਾਗੂ ਨਹੀਂ ਕੀਤਾ। ਗਿਆਰਾਂ ਲੱਖ ਬੱਚਿਆਂ ਦਾ ਭਵਿੱਖ ਬਰਬਾਦ ਕੀਤਾ। ਕਿਨੇ? ਅਕਾਲੀ, ਬੀਜੇਪੀ, ਕਾਂਗਰਸ ਔਰ ਆਪ ਨੇ। ਬਹੁਜਨ ਸਮਾਜ ਪਾਰਟੀ ਨੇ ਆਪਣੇ ਏਜੰਡੇ 'ਤੇ ਸ਼ਾਮਲ ਕੀਤਾ ਕਿ ਪੰਜਾਬ ਦੀ ਜਨਤਾ ਬੀਐਸਪੀ ਨੂੰ ਅਸ਼ੀਰਵਾਦ ਦੇਵੇ। ਅਸੀਂ ਉਹ ਐਕਟ ਜਿਹੜਾ ਸੋਲਾਂ ਸਾਲ ਚਾਰੇ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ, ਬਹੁਜਨ ਸਮਾਜ ਪਾਰਟੀ ਉਹ ਐਕਟ ਪੰਜਾਬ ਦੇ ਵਿੱਚ ਲਾਗੂ ਕਰਕੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਲਈ ਮਹਿੰਗੇ ਸਕੂਲਾਂ 'ਚ ਮੁਫਤ ਪੜ੍ਹਾਈ ਦਾ ਪ੍ਰਬੰਧ ਕਰਕੇ ਦੋ। ਇਹ ਕ੍ਰਾਂਤੀ ਪੰਜਾਬ ਦੇ ਵਿੱਚ ਕੀਤੀ ਜਾ ਸਕਦੀ। ਸਰਕਾਰੀ ਸਕੂਲਾਂ 'ਚ ਖਾਲੀ ਪੋਸਟਾਂ ਭਰਾਂਗੇ। ਤੁਸੀਂ ਦੇਖੋ, ਟੀਚਰ ਦਿੱਤਾ ਨਹੀਂ ਜਾ ਰਿਹਾ, ਆਟਾ ਕਣਕ ਦਿੱਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਕਣਕ ਅਣਖ ਨੂੰ ਮਾਰਨ ਦਾ ਕੰਮ ਕਰਦੀ ਆ, ਅਧਿਆਪਕ ਅਣਖ ਜਗਾਉਣ ਦਾ ਕੰਮ ਕਰਦੇ ਆ। ਇਸ ਕਰਕੇ ਜਿਹੜੀ ਚੀਜ਼ ਤੁਸੀਂ ਨਹੀਂ ਮੰਗੀ ਉਹ ਮਿਲ ਰਹੀ ਹੈ, ਜਿਹਦੀ ਜ਼ਰੂਰਤ ਆ ਉਹ ਨਹੀਂ ਮਿਲ ਰਹੀ। ਅੱਜ ਇਸ ਸਮੇਂ ਤੇ ਆਪਾਂ ਐਜੂਕੇਸ਼ਨ ਰੈਵੋਲੂਸ਼ਨ, ਬਹੁਜਨ ਸਮਾਜ ਪਾਰਟੀ ਐਜੂਕੇਸ਼ਨ ਕ੍ਰਾਂਤੀ ਕਰਨਾ ਚਾਹੁੰਦੀ। ਦੂਜਾ ਉਹ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਖੋਲ ਦਿੱਤੇ ਆਮ ਪਾਰਟੀ, ਕਿ ਅਸੀਂ ਬੜੀ ਕ੍ਰਾਂਤੀ ਕਰ ਦਿੱਤੀ। ਕਿਆ ਕ੍ਰਾਂਤੀ ਕਰ ਦਿੱਤੀ ਜੀ ਹੈਲਥ ਦੇ ਵਿੱਚ? ਭਗਵੰਤ ਮਾਨ ਬਿਮਾਰ ਹੋਇਆ ਤਾਂ ਚੰਡੀਗੜ੍ਹ ਫੋਰਟਿਸ ਹਸਪੀਟਲ ਦੇ ਵਿੱਚ ਮੋਹਾਲੀ ਦਾਖਲ ਹੋਇਆ, ਔਰ ਉਹਦੇ ਇੱਕ ਐਮਪੀ ਰਾਜ ਸਭਾ ਦੇ ਦੀਆਂ ਅੱਖਾਂ ਦੁਖਣ ਲੱਗ ਪਈਆਂ, ਉਹ ਲੰਡਨ ਠੀਕ ਕਰਾਉਣ ਗਏ। ਤੇ ਜੇ ਕ੍ਰਾਂਤੀ ਹੋ ਗਈ ਹੁੰਦੀ ਤਾਂ ਫਿਰ ਉਹ ਲੰਡਨ ਕਿਉਂ ਜਾਂਦਾ? ਐਜੂਕੇਸ਼ਨ ਕ੍ਰਾਂਤੀ ਦਾ ਵਾਅਦਾ ਵੀ ਖਿਲਾਫ, ਸਿਹਤ ਕ੍ਰਾਂਤੀ ਦਾ ਵਾਅਦਾ ਵੀ ਖਿਲਾਫ ਖਿਲਾਫ, ਔਰ ਇਸ ਤੋਂ ਬਿਨਾਂ ਡਰੱਗ ਮਾਫੀਆ ਦੇ ਖਾਤਮੇ ਦਾ, ਸੈਂਡ ਮਾਫੀਆ ਦੇ ਖਾਤਮੇ ਦਾ, ਸਭ ਵਾਅਦੇ ਖਿਲਾਫ, ਸਭ ਝੂਠੇ ਸਾਬਤ ਹੋਏ। ਮੈਂ ਬੇਨਤੀ ਕਰਨੀ ਚਾਹੂੰਗਾ ਬਹੁਜਨ ਸਮਾਜ ਪਾਰਟੀ ਦੇ ਸਾਰੇ ਜੁਝਾਰੂ ਸਾਥੀਆਂ, ਸਾਰੀ ਲੀਡਰਸ਼ਿਪ ਨੂੰ, ਅਸੀਂ ਮੰਨਦੇ ਆ ਕਿ ਨਕੋਦਰ ਦੇ ਵਿੱਚ ਬਹੁਤ ਸਿਆਣੇ ਲੀਡਰ ਬੈਠੇ। ਸਿਆਣੇ ਦਾ ਮਤਲਬ ਬੁੱਢੇ ਨਹੀਂ, ਸਿਆਣੇ ਦਾ ਮਤਲਬ ਸਮਝਦਾਰ। ਇਸ ਕਰਕੇ ਅਸੀਂ ਸੋਚਦੇ ਰਹੀਦਾ, ਜਿੱਦਾਂ ਨਾਨਕ ਨੇ ਕਿਹਾ ਸੀ ਕਿ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਅਸੀਂ ਨਕੋਦਰ ਆ ਕੇ ਚੁੱਪ ਕਰ ਜਾਈਦਾ। ਮੈਨੂੰ ਕਹੀ ਜਾਂਦੇ ਵੀ ਅਜੇ ਇਹ ਬਲਵਿੰਦਰ ਜੀ ਕਹੀ ਜਾਂਦੇ ਵੀ ਜਲਦੀ ਟਾਈਮ ਦੇ ਦਿਓ ਕਿ ਗੁਲਾਮ ਉੱਠ ਕੇ ਜਾ ਸਕਦੇ ਆ। ਇਹਨਾਂ ਨੂੰ ਲੱਗਦਾ ਕਿ ਗੁਲਾਮ ਚਾਰ ਹਜ਼ਾਰ ਸਾਲ ਤੋਂ ਪਸ਼ੂਆਂ ਦਾ ਗੰਦ ਸਿਰ ਤੇ ਚੁੱਕ ਰਿਹਾ, ਅੱਕ ਨਹੀਂ ਰਿਹਾ।
ਚਾਰ ਹਜ਼ਾਰ ਸਾਲ ਤੋਂ ਬੰਦਿਆਂ ਦਾ ਗੰਦ ਸਿਰ ਤੇ ਚੁੱਕ ਰਿਹਾ, ਅੱਕ ਨਹੀਂ ਰਿਹਾ। ਸੀਵਰੇਜ ਵਿੱਚ ਉਤਰ ਰਿਹਾ, ਥੱਕ ਨਹੀਂ ਰਿਹਾ। ਸਿਰ ਤੇ ਘਾਹ ਦੀ ਪੰਡ ਚੁੱਕ ਰਿਹਾ, ਟੁੱਟ ਨਹੀਂ ਰਿਹਾ। ਪਰ ਸਿਰ ਤੇ ਤਾਜ ਲਾਉਣ ਦੀ ਜਦੋਂ ਗੱਲ ਚੱਲਦੀ ਹੈ ਤਾਂ ਗੁਲਾਮ ਨੂੰ ਬਹੁਤ ਤਕਲੀਫ ਦਿੰਦੀ। ਇਸ ਕਰਕੇ ਬਲਵਿੰਦਰ ਜੀ ਕਹੀ ਜਾਂਦੇ ਸੀ, ਗਾਣਾ ਨਾ ਲਾਓ, ਪ੍ਰਧਾਨ ਜੀ ਨੂੰ ਬੁਲਾ ਲਓ। ਮੈਂ ਕਿਹਾ ਗਾਣੇ ਵੀ ਸੁਣਨੇ ਜ਼ਰੂਰੀ। ਗੁਰੂ ਗੋਬਿੰਦ ਸਿੰਘ ਵੀ ਆਪਣੇ ਨਾਲ ਬਵੰਜਾ ਕਵੀ ਰੱਖਦੇ ਸੀ ਬਈ ਬਈ ਇਹ ਕੁਝ ਕਵਿਤਾਵਾਂ ਨਾਲ ਝੰਜੋੜੇ ਜਾਣਗੇ, ਕੁਝ ਗੱਲਾਂ ਬਾਤਾਂ ਨਾਲ ਝੰਜੋੜੇ ਜਾਣਗੇ, ਤੇ ਉਦੇਸ਼ ਤਾਂ ਗੁਲਾਮਾਂ ਨੂੰ ਝੰਜੋੜਨੇ ਦਾ ਹੀ ਹੈ ਵੀ ਜਾਗ ਜਾਓ। ਜਿਹੜਾ ਇੱਕ ਵਾਰੀ ਨਹੀਂ ਜਾਗਦਾ, ਉਹਦੀਆਂ ਅੱਖਾਂ ਤੇ ਫਿਰ ਛਿੱਟੇ ਮਾਰਾਂਗੇ। ਜਿਹੜਾ ਫਿਰ ਨਹੀਂ ਜਾਗਦਾ, ਫਿਰ ਉਹਦੀਆਂ ਅੱਖਾਂ ਨਾਲ ਛਿੱਟੇ ਮਾਰਨਗੇ। ਇਸ ਕਰਕੇ ਜਗਾਉਣ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਉਹ ਇਹ ਨਾ ਸੋਚਣ ਵੀ ਗੁਲਾਮ ਤਾਂ ਉੱਠੇ ਨਹੀਂ, ਚਲੋ ਅਸੀਂ ਵੀ ਨਾਲੇ ਹੀ ਸੌਂ ਜਾਂਦੇ ਹਾਂ। ਫਿਰ ਦੋ ਤਿੰਨ ਵਾਰੀ ਗੁਲਾਮ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਉੱਠਿਆ ਨਹੀਂ, ਚਲੋ ਆਪਾਂ ਵੀ ਸੋਈਏ ਇਹਦੇ ਨਾਲ। ਨਹੀਂ, ਪੰਦਰਾਂ ਮਾਰਚ ਨੂੰ Sahib ਕਾਂਸ਼ੀ ਰਾਮ ਜੀ ਦਾ ਜਨਮ ਦਿਨ ਆਪਾਂ ਨੇ ਮਨਾਉਣਾ ਔਰ ਨਕੋਦਰ ਵਾਲਿਆਂ ਨੇ ਉਹਦੇ ਵਿੱਚ ਸਭ ਤੋਂ ਮੋਹਰੀ ਰੋਲ ਅਦਾ ਕਰਨਾ, ਕਿਉਂਕਿ ਸਭ ਤੋਂ ਪਹਿਲਾਂ ਉਹ ਪ੍ਰੋਗਰਾਮ ਆਪਾਂ ਨਕੋਦਰ ਦੇ ਵਿੱਚ ਐਲਾਨ ਕੀਤਾ ਚੁੰਬਰ ਸਾਹਿਬ। ਇਸ ਕਰਕੇ ਨਕੋਦਰ ਦੀ ਇਹ ਜ਼ਿੰਮੇਵਾਰੀ ਜ਼ਿਆਦਾ ਬਣ ਗਈ ਕਿ ਦੇਖੋ ਆਪਾਂ ਕਿੱਦਾਂ ਕਿੱਦਾਂ ਤੁਸੀਂ ਫੈਸਲਾ ਕਰਦੇ ਕਿ ਕਿਹਦੀ ਸਰਕਾਰ।